ਨਾ ਕੁੜੀਏ, ਕੀ ਕਰੀ ਜਾਨੀ ਆ?
ਮੰਮੀ ਜੀ, ਰੋਟੀ ਬਣਾ ਰਹੀ ਆ।
ਰੋਟੀ ਤਾਂ ਮੈਨੂੰ ਵੀ ਦਿਖੀ ਜਾਨੀ ਆ, ਤੇ ਤੂੰ ਚੁੱਲ੍ਹੇ ਤੇ ਕਰ ਲਿਆ ਕਰ ਕੋਈ ਕੰਮ।
ਮੰਮੀ ਜੀ, ਗੈਸ ਕਾਦੇ ਵਾਸਤੇ ਆ ਫਿਰ?
ਨੀ ਤੂੰ ਸਾਰਾ ਦਿਨ ਗੈਸ, ਜਦੋਂ ਮਾੜੇ ਜੇ ਕੋਈ ਕੰਮ ਕਰਨਾ, ਜੇ ਇੱਕ ਰੋਟੀ ਲਾਉਣੀ ਆ ਤਾਂ ਗੈਸ ਤੇ, ਜੇ ਚਾਹ ਬਣਾਉਣੀ ਆ ਤਾਂ ਗੈਸ ਤੇ। ਨੀ ਚੁੱਲ੍ਹੇ ਤੇ ਪਾਥੀਆਂ ਪੱਥ ਲਿਆ ਕਰ, ਚੁੱਲ੍ਹੇ ਤੇ ਕੰਮ ਕਰ ਲਿਆ ਕਰ, ਬਥੇਰੇ ਮਹਿੰਗੇ ਭਰਾਏ ਜਾਂਦੇ ਆ।
ਮੰਮੀ ਜੀ, ਮੈਂ ਪਾਥੇ ਪੱਥ ਲਾ, ਮੈਂ ਕੱਲ ਪੰਦਰਾਂ ਸੌ ਰੁਪਏ ਲਾ ਕੇ ਆਈ ਆ ਨੇਲ ਤੇ।
ਲੈ ਆ ਨੇ ਵੀ ਬੂ ਮੈਂ ਮਰ ਜਾ, ਪੰਦਰਾਂ ਸੌ ਰੁਪਈਆ! ਨਾ ਤੂੰ ਮੈਨੂੰ ਤਾਂ ਪੁੱਛਿਆ ਨਹੀਂ।
ਤੇ ਮੰਮੀ ਜੀ, ਇਹ ਚ ਪੁੱਛਣ ਵਾਲੀ ਕਿਹੜੀ ਗੱਲ ਆ?
ਲੈ ਕੁੜੇ, ਮੈਂ ਵੱਡੀ ਆ ਘਰ ਦੀ, ਹਜੇ ਮੈਂ ਬੈਠੀ ਆ।
ਮੰਮੀ ਜੀ, ਉਹ ਟਾਈਮ ਕੁਝ ਹੋਰ ਸੀ, ਅੱਜ ਦਾ ਟਾਈਮ ਕੁਝ ਹੋਰ ਹੈ।
ਵਾਖਰੂ, ਲੈ ਉਹ ਟਾਈਮ ਨੂੰ ਦੱਸ, ਅਸੀਂ ਤਾਂ ਕਦੇ ਸੱਸ ਤੋਂ ਬਿਨਾ ਪੁੱਛੇ ਕਦੇ ਗੇਟੋਂ ਬਾਹਰ ਨਹੀਂ ਹੋਈਆਂ ਹੈ, ਤੇ ਤੂੰ ਪੰਦਰਾਂ ਸੌ ਰੁਪਈਆ ਇਹਨਾਂ ਤੇ ਵੀ ਆ ਕੀ ਕਰਾ ਕੇ ਲਿਆਈ ਆਂ ਇਹਨਾਂ ਨੂੰ? ਪਤਾ ਨਹੀਂ ਕੀ ਨੇਲ ਨੂਲ ਕਰੀ ਜਾਨੀ ਆ।
ਮੰਮੀ ਜੀ, ਤੁਸੀਂ ਰੋਟੀ ਖਾ ਲਓ ਚੁੱਪ ਕਰਕੇ।
ਮੈਂ ਤਾਂ ਰੋਟੀ ਖਾ ਹੀ ਲੈਣੀ ਹੈਗੀ। ਆ ਦੇਖ ਲੈ, ਲੈ ਗੁੱਲੀਆਂ, ਪਹਿਲਾਂ ਰੋਟੀ ਵੇਖ ਪਕਾਉਂਦੀ, ਲੈ ਭੋਰਾ ਭੋਰਾ ਗੁੱਲੀਆਂ।
ਮੰਮੀ ਜੀ, ਹੋਰ ਕਿਵੇਂ ਬਣਾਵਾਂ? ਏਦਾਂ ਹੀ ਤਾਂ ਬਣਦੀਆਂ ਨੇ।
ਨਾ ਰੋਟੀ ਬਣਾਵੇ ਬੰਦਾ, ਆਟਾ ਵੇਖ ਲੈ, ਲੈ ਕੌਲੇ 'ਚ ਧਰੀ ਬੈਠੀ ਆ ਗੁੰਨ ਕੇ, ਵੀ ਤੂੰ ਪਰਾਤ ਰੱਖ, ਸੋਹਣਾ ਲੱਗਦਾ ਬੰਦਾ। ਭੋਰਾ ਭੋਰਾ ਗੁੱਲੀਆਂ ਬਣਾਈ ਜਾਨੀ ਆ।
ਮੰਮੀ, ਦੋ ਤਾਂ ਰੋਟੀਆਂ ਲਾਣੀਆਂ ਨੇ।
ਆਹ ਰੋਟੀ ਇੱਕ ਬੁਰਕੀ ਆ, ਲੈ ਤੇਰੇ ਡੈਡੀ ਦੀ ਇੱਕ ਬੁਰਕੀ ਆ ਇਹ।
ਕੋਈ ਨਾ ਮੰਮੀ ਜੀ, ਮੈਂ ਵੱਧ ਲਾ ਦੂੰਗੀ ਫਿਰ।
ਉਹੀ ਖੇਡਾਂ ਖੇਡੀ ਜਾਂਦੀ ਆ। ਸਿਲੰਡਰ ਵੱਧ ਤਾਂ ਲਾ ਦੇਂਗੀ, ਤੂੰ ਤਾਂ ਖੇਡਾਂ ਖੇਡੀ ਜਾਂਦੀ ਆ, ਸਿਲੰਡਰ ਮੱਚਦਾ। ਵੱਡੀਆਂ ਵੱਡੀਆਂ ਰੋਟੀਆਂ ਲਾ ਲਿਆ ਕਰ।
ਤੁਸੀਂ ਫਿਰ ਆਪੇ ਲਾ ਲਿਆ ਕਰੋ ਨਾ ਚੁੱਲ੍ਹੇ ਤੇ।
ਨਾ ਮੇਰੀ ਗੱਲ ਸੁਣ ਲੈ, ਚੁੱਲ੍ਹੇ ਤੇ ਮੈਂ ਜਦੋਂ ਮੇਰਾ ਟਾਈਮ ਸੀ ਨਾ ਬਥੇਰੀਆਂ ਲਾਈਆਂ, ਤੇ ਪਾਥੀਆਂ ਪੱਥਿਆ ਕਰ ਚੁੱਪ ਕਰਕੇ।
ਮੰਮੀ ਜੀ, ਮੈਥੋਂ ਨਹੀਂ ਪਾਥੀਆਂ ਪੱਥੀਆਂ ਜਾਂਦੀਆਂ, ਮੈਂ ਤਾਂ ਐਂ ਗੈਸ ਤੇ ਲਾਉਂਗੀ ਰੋਟੀਆਂ, ਤੁਸੀਂ ਲਾ ਲਿਆ ਕਰੋ ਫਿਰ ਆਪਦੀਆਂ।
ਹੂੰ ਨੀ ਆਹੀ ਤਾਂ ਲੱਛਣ ਅੱਜ ਕੱਲ੍ਹ ਦੀਆਂ ਦੇ, ਕਿੱਥੇ ਮੰਨਦੀਆਂ। ਲਹੂ ਪੀ ਰੱਖਿਆ ਇਹਨੇ। ਖਰਚਿਆਂ ਦਾ ਘਰ, ਖਰਚੇ ਆ ਫਾਲਤੂ ਦੇ।
ਬੁੜੀ ਦਿਮਾਗ ਹੱਲਿਆ ਬੁੜੀ ਦਾ, ਬੁੜਬੁੜ ਕਰੀ ਜਾਂਦੀ ਆ। ਚੱਲ।
ਹਿਸਾਬ ਕਿਤਾਬ ਆ ਹਨਾ।
ਲੈ ਇੰਨੇ ਖਰਚੇ ਕਰਕੇ ਕਿਵੇਂ ਚੱਲੂਗਾ ਘਰ?
ਅੰਨਾ ਨਾ ਹਿਸਾਬ ਕਿਤਾਬ ਤਾਂ ਕਰ ਹੀ ਆ ਹਨਾ। ਚੱਲ ਕਰਦੇ ਆ।
ਇੰਨੇ ਖਰਚੇ ਕਰ ਕਰਕੇ ਘਰ ਕਿਵੇਂ ਚੱਲੂਗਾ?
ਕਿਵੇਂ ਆ ਸਰਦਾਰਨੀਆਂ ਬੁੜ ਬੁੜ ਕਰਦੀ ਆਉਣੀ ਆ?
ਰੌਲਾ ਹੀ ਆ। ਬੜਬੜ ਨਾ ਕਰਾਂ ਤਾਂ ਹੋਰ ਕੀ ਕਰਾਂ ਜੀ?
ਕੀ ਹੋ ਗਿਆ?
ਆਹ ਆਪਣੀ ਬਹੂ ਇੰਨੇ ਖਰਚੇ ਕਰਦੀ ਆ।
ਹੂੰ
ਆ ਵੇਖ ਲੈ, ਲੈ ਨਿੱਕੀ ਨਿੱਕੀ ਗੱਲ ਤੇ ਜਾ ਕੇ ਸਿਲੰਡਰ ਜਾਂ ਕ- ਉਹ ਨੱਪ ਦਿੰਦੀ ਆ, ਹਰੇਕ ਕੰਮ ਸਿਲੰਡਰ ਤੇ, ਐਡੀਆਂ ਐਡੀਆਂ ਗੁੱਲੀਆਂ ਪਕਾਈ ਜਾਂਦੀ ਆ ਹੈ। ਇੰਨਾ ਸਿਲੰਡਰ ਬਾਲਦੀ ਆ।
ਉਹ ਨਾ ਮੈਂ ਤੈਨੂੰ ਗੱਲ ਦੱਸਦਾ, ਤੂੰ ਉਹ ਕੱਲਾ ਬਹੂ ਨੂੰ ਨਾ ਮਾੜੀ ਆਖ, ਮਾੜਾ ਤਾਂ ਆਪਣਾ ਜਿਹੜਾ ਨਿੱਤ ਦੂਜੇ ਤੀਜੇ ਦਿਨ ਬਹਾ ਕੇ ਉਹਨੂੰ ਪਾਰਲਰ ਤੇ ਲੈ ਗਿਆ, ਕਦੇ ਮੰਡੀ ਲੈ ਗਿਆ।
ਕਦੇ ਆਖਦਾ ਸੀ ਘੁੰਮਣ ਜਾਣਾ, ਮੈਥੋਂ ਤਾਂ ਨਾ, ਮੈਂ ਤਾਂ ਤੈਨੂੰ ਦੱਸਦਾ ਨਹੀਂ, ਮੈਥੋਂ ਤਾਂ ਦੂਜੇ ਤੀਜੇ ਦਿਨ ਪੰਜ ਪੰਜ ਦਸ ਦਸ ਹਜ਼ਾਰ ਲੈ ਜਾਂਦਾ ਫੜ ਕੇ।
ਹੂੰ। ਹਾਏ, ਤੇ ਤੁਸੀਂ ਕਿਉਂ ਦਿੰਨੇ ਆ? ਆਪਾਂ ਤਾਂ ਮਸਾਂ ਪੰਜੀ ਪੰਜੀ ਜੋੜ ਕੇ ਘਰ-ਬਾਰ ਬਣਾਇਆ, ਇਹ ਤਾਂ ਖੁੰਗਲ ਕਰ ਦੂਗੀ ਆਪਾਂ ਨੂੰ।
ਉਹ ਉਹ ਮੈਂ ਨਾ ਜਵਾਕੜਾ ਆ, ਚੱਲ ਖਬਰ ਟਿਕ ਜੇ ਘਰ ਵੱਜ, ਪਰ ਮੈਨੂੰ ਲੱਗਦਾ ਨਹੀਂ ਲੱਛਣ ਦੋਵਾਂ ਦੇ ਮਾੜੇ ਆ।
ਤੇ ਉੱਤੋਂ ਉਹਦੇ ਜੀਭ ਐਡੀ ਲੁਤਰੋ ਲੱਗੀ ਆ, ਬੋਲਣ ਲੱਗੀ ਨੀ ਵਹਿੰਦੀ। ਮੈਂ ਆਖਿਆ ਵੀ ਆਪਣੇ ਇੰਨਾ ਗੋਹਾ ਹੁੰਦਾ, ਪਸ਼ੂ ਢਾਂਡਾ ਰੱਖਿਆ, ਤੂੰ ਗੋਹਾ ਪੱਥ ਲਿਆ ਕਰ।
ਹਾਂ
ਅਹੇ ਮੈਂ ਤਾਂ ਆਹ ਪਤਾ ਨੀ ਕੀ ਨੇਲ ਨੂਲ ਜੇ ਕਰਾ ਕੇ ਲਿਆਈ ਆ ਕਹਿੰਦੀ, ਪੰਦਰਾਂ ਸੌ ਰੁਪਈਆ ਗਾਲ ਕੇ ਆਈ ਆ।
ਆ ਉਹ ਵੀ ਪਰਸੋਂ ਪਰਸੋਂ ਲੱਗਿਆ ਮੈਥੋਂ ਪੰਜ ਹਜ਼ਾਰ ਫੜ ਕੇ।
ਲੈ ਜਮਾਂ ਹੀ ਸ਼ਰਮ ਲਾ ਰੱਖੀ ਆ। ਵੇਖ ਲੈ, ਤੁਸੀਂ ਮਾੜਾ ਮੋਟਾ ਨਾ ਸਮਝਾਓ ਮੁੰਡੇ ਨੂੰ, ਸਮਝਾਓ।
ਨਹੀਂ ਨਹੀਂ, ਮੈਂ ਛੋਰ ਜੇ ਤੇ ਕਰਦਾ ਕੰਟਰੋਲ, ਆਏ ਨਹੀਂ ਕੰਮ ਚੱਲਣਾ, ਆਏ ਤਾਂ ਫਿਰ ਆਪਣਾ ਘਰ ਹੀ ਜਮਾਂ ਪੱਟਿਆ ਜਾਊ।
ਹਾਂ, ਐਂ ਤਾਂ ਆਪਣਾ ਸਭ ਕੁਛ ਬਕਾ ਦੇਊਗੀ ਇਹ।
ਚੱਲ ਤੂੰ ਕੋਣੀ ਤੇਰਾ, ਤੂੰ ਨਾ ਬੋਲੀ, ਮੈਂ ਆਪੇ ਕਰੂੰਗਾ। ਚੰਗਾ, ਮੈਂ ਹਿਸਾਬ ਕਿਤਾਬ ਚ ਕਰੀ ਜਾਂਦਾ।
ਚੱਲ ਦੇਖ ਲਓ ਤੁਸੀਂ ਉਹਦੇ ਨਾਲ ਗੱਲ ਕਰਿਓ ਮਾੜੀ ਜੀ।
ਨਹੀਂ ਨਹੀਂ, ਮੈਂ ਕਰਦਾ ਛੋਰ ਜੇ ਨਾਲ ਗੱਲ, ਕਰੂੰਗਾ ਗੱਲ ਮੈਂ।
ਹਾਂ, ਤੁਹਾਡੀ ਮੰਨ ਲੂਗਾ ਉਹ। ਮੈਂ ਵੇਖਦੀ ਆ ਕੋਈ।
ਚੰਗਾ, ਆਹ ਕਰਕੇ ਯਾਰ ਸਾਰਾ ਆੜਤੀਆਂ ਦਾ ਹਿਸਾਬ ਆ।
ਪਤਾ ਨਹੀਂ ਯਾਰ ਚਾਰਜਰ ਕੌਣ ਲੈ ਗਿਆ ਯਾਰ, ਤੋੜ ਹੀ ਦਿੱਤੀ ਸਾਰਾ ਕੁਝ ਯਾਰ।
ਤੁਹਾਡੀ ਮਾਂ ਦਾ ਵੀ ਨਾ ਕੋਈ ਹਾਲ ਨਹੀਂ।
ਹੁਣ ਕੀ ਹੋ ਗਿਆ?
ਹੋਣਾ ਕੀ ਆ, ਆ ਕੇ ਰਸੋਈ ਚ ਲੱਗੀ ਬੁੜਬੁੜ ਕਰਨ, ਤੂੰ ਚੁੱਲ੍ਹੇ ਤੇ ਰੋਟੀਆਂ ਲਾ ਲਿਆ ਕਰ, ਤੂੰ ਪਾਥੀਆਂ ਪੱਥ ਲਿਆ ਕਰ। ਲੈ ਹੁਣ ਮੈਂ ਪਾਥੀਆਂ ਪੱਥਿਆ ਕਰਾਂ?
ਉਹ ਯਾਰ ਤੈਨੂੰ ਵੀਹ ਵਾਰ ਸਮਝਾਇਆ ਮੈਂ,
ਗੋਹੇ ਚ ਮਨ ਮਨ ਮੁਸਕ ਮਾਰਦਾ।
ਤੂੰ ਐਵੇਂ ਨਾ ਉਹਦੇ ਨਾਲ ਮੱਥਾ ਮਾਰਿਆ ਕਰ, ਉਹ ਹੈ ਥੋੜੇ ਪੁਰਾਣੇ ਜ਼ਮਾਨੇ ਦੀ ਬੁੜੀ ਸਾਡੀ, ਉਹਦੇ ਪਿੱਛੇ ਨਾ ਲੱਗਿਆ ਕਰ। ਹਾਂਜੀ ਹਾਂਜੀ ਕਹਿ ਕੇ ਟਾਲ ਦਿਆ ਕਰ ਬਸ ਤੂੰ।
ਮੈਂ ਤਾਂ ਕੁਛ ਬੋਲੀ ਨਹੀਂ, ਮੈਂ ਤਾਂ ਕਿਹਾ, ਮੈਂ ਕਿਹਾ ਕੋਈ ਨਾ ਮੰਮੀ ਜੀ ਹੁਣ ਗੈਸ ਤੇ ਰੋਟੀ ਲਾਣੀ ਆ, ਕਹਿੰਦੀ ਆਖੇ ਚੁੱਲ੍ਹੇ ਤੇ ਰੋਟੀ ਲਾਇਆ ਕਰ ਲੈ।
ਕੋਈ ਸਾਡਾ ਲਾਣਾ ਕੰਜੂਸ ਹੀ ਬਾਹਲਾ ਹੈ, ਤੈਨੂੰ ਕੀ ਪਤਾ ਇਹਨਾਂ ਦਾ ਯਾਰ। ਤੂੰ ਹਾਂਜੀ ਹਾਂਜੀ ਕਹਿ ਦਿਆ ਕਰ ਬਸ। ਤੈਨੂੰ ਮੈਂ ਕਦੀ ਕਿਹਾ ਪਾਥੀਆਂ ਪੱਥਣ ਵਾਸਤੇ ਅੱਜ ਤੱਕ?
ਨਹੀਂ, ਤੁਸੀਂ ਤਾਂ ਨਹੀਂ ਕਿਹਾ।
ਤੇ ਬਸ ਫਿਰ ਮੇਰੇ ਉਹਦੇ ਟੈਨਸ਼ਨ ਨਾ ਲਿਆ ਕਰ ਤੂੰ। ਚੰਗਾ
ਉਹ ਬਸ ਫਿਰ ਵੀ ਤੁਸੀਂ ਸਮਝਾ ਦਿੰਦੇ ਮਾੜਾ ਜਿਹਾ ਕਿ ਇੰਨਾ ਨਾ ਬੋਲਿਆ ਕਰੋ।
ਚੱਲ ਮੈਂ ਸਮਝਾਊਂ ਕਰੂੰਗਾ ਗੱਲ ਕੋਈ ਨਾ, ਠੀਕ ਹੈ?
ਠੀਕ ਹੈ ਜੀ, ਮੈਂ ਪਾਣੀ ਲੈ ਕੇ
ਚੰਗਾ ਲਿਆ ਲਿਆ। ਇੱਕ ਸਾਡੀ ਬੁੜੀ ਕੰਜੂਸ ਬਾਹਲੀ ਹੈ, ਉੱਤੋਂ ਇਹ ਵੀ ਤੱਤੇ ਸੁਭਾਅ ਦੀ ਹੈ, ਵਿੱਚ ਵਿਚਾਲੇ ਮੈਂ ਫਸਿਆ ਪਿਆ ਇਕੱਲਾ। ਸਹੀ ਗੱਲ ਹੈ ਯਾਰ।
ਕਿੱਥੇ ਚੱਲੇ ਹੋ?
ਮੈਂ ਸ਼ਹਿਰ ਚੱਲਿਆ ਸੀ ਅੱਜ।
ਸੱਚੀ?
ਹਾਂ, ਆੜਤੀ ਕੋਲ ਚੱਲੇ ਸੀ ਪੈਸੇ ਲੈਣ ਵਾਸਤੇ।
ਤੇ ਅੱਜ ਕੁਛ ਖਾਣ ਨੂੰ ਲਿਆਇਓ ਫਿਰ,
ਕੀ ਖਾਣਾ ਦੱਸ ਮੈਨੂੰ?
ਕੋਈ ਪੀਜ਼ਾ, ਬਰਗਰ, ਕੈਪਸੀ ਤੋਂ ਲੈ ਕੇ ਆਇਓ ਬਾਹਰ।
ਸਮੋਸੇ ਲਿਆਉਣੇ ਯਾਰ, ਪੀਜ਼ਾ ਦਾ ਖਾ ਮਨ ਅੱਕਿਆ ਪਿਆ।
ਨਹੀਂ,
ਉਹ ਮੈਂ ਬਾਹਰ-ਬਾਹਰ ਜਾਣਾ, ਸ਼ਹਿਰ ਦੇ ਬਾਹਰ-ਬਾਹਰ, ਅੰਦਰ ਨਹੀਂ ਜਾਣਾ ਮਾਰਕੀਟ ਦੇ। ਆੜਤ ਆਪਣੀ ਬਾਹਰ-ਬਾਹਰ ਹੀ ਹੈ, ਉੱਥੋਂ ਸਮੋਸੇ ਮਿਲਦੇ ਆ। ਛੋਟਾ ਜਿਹਾ ਹੋਟਲ ਹੈਗਾ ਇੱਕ ਬਾਹਰਲੇ ਪਾਸੇ।
ਐਂ ਕਰਿਓ ਫਿਰ, ਆੜ੍ਹਤੀਏ ਤੋਂ ਪੈਸੇ ਵੱਧ ਫੜ ਲਿਆਇਓ, ਮੈਂ ਸੂਟ ਲੈ ਕੇ ਆਣੇ ਆ।
ਹੂੰ ਕੀ ਕਰਨੇ ਆ ਪੈਸੇ? ਹਜੇ ਪੰਦਰਾਂ ਦਿਨ ਦਾ ਪਹਿਲਾਂ ਸੂਟ ਲਏ ਆ।
ਮੈਂ ਨਾ ਇੰਸਟਾਗ੍ਰਾਮ ਤੇ ਦੇਖਿਆ ਗਿਆ, ਉਹ ਬਠਿੰਡੇ ਨਾ ਮਤਲਬ ਪੁੱਛ ਵਾਲੇ ਹੈਗੇ ਤੇ ਉਹ ਕੱਪੜਾ ਵਧੀਆ ਉਹਨਾਂ ਦੇ, ਸੂਟ ਆਏ ਆ ਇੰਨੇ ਸੋਹਣੇ ਸੋਹਣੇ।
ਹੂੰ ਉਹ ਕੱਪੜਾ ਤਾਂ ਸਾਰੇ ਪਾਸੇ ਵਾਧੂ ਵਧੀਆ ਮਿਲਦਾ ਹੈ।
ਫਿਰ ਲਿਆਉਣ ਦੋ ਜੀ, ਐਂ ਕਾਹਤੋਂ ਕਰਦੇ ਹੋ? ਨਾਲੇ ਆਪਾਂ ਕਿਹੜਾ ਇਹਨਾਂ ਨੂੰ ਹਿਸਾਬ ਦੇਣਾ ਘਰੇ।
ਹੁਣ ਇਹ ਤੇਰੀ ਗੱਲ ਠੀਕ ਹੈ। ਚੱਲ ਮੈਂ ਵੱਧ ਪੈਸੇ ਲੈ ਆਊਂ, ਚੱਕਰ ਵਾਲੀ ਗੱਲ ਪੱਕਾ।
ਪੱਕਾ? ਸੱਚੀ? ਚਲੋ ਠੀਕ ਆ ਫਿਰ।
ਹਾਂ ਸੱਚੀ। ਤੇ ਪਹਿਲਾਂ ਨਾ ਰੌਲਾ ਪਾ ਦੀ ਸਮੋਸਿਆਂ ਦਾ, ਸਾਡੀ ਬੁੜੀ ਦਾ ਪਤਾ ਨਾ ਚੀਕਾਂ ਮਾਰਨ ਲੱਗ ਜੂਗੀ ਉਹ।
ਨਹੀਂ ਨਹੀਂ, ਆਪਾਂ ਲੁਕੋ ਕੇ ਲਿਆਵਾਂਗੇ ਅੰਦਰ।
ਕੋਈ ਗੱਲ ਨਹੀਂ, ਫਿਰ ਮੈਂ ਲਿਆਉਣਾ ਜਾ ਕੇ।
ਓਕੇ ਜੀ।
ਚੱਲ ਠੀਕ ਹੈ। ਹੈਂ?
ਓਕੇ, ਫਿਰ ਕੱਲ ਮੈਂ ਚੱਲਾਂ ਫਿਰ ਸੂਟ ਲੈਣ।
ਹਾਂ, ਕੱਲ ਨੂੰ ਆਪਾਂ ਚੱਲਦੇ ਆਂ। ਮੈਂ ਜੇ ਪੈਸੇ ਪੂਸੇ ਲੈ ਆਵਾਂ ਜਾ ਕੇ। ਚੰਗਾ।
ਹਲੇ ਤੱਕ ਆਏ ਨਹੀਂ, ਫੋਨ ਕਰਾਂ। ਹੈਲੋ।
ਹਾਂ।
ਕਿੱਥੇ ਹੋ?
ਬਸ ਮੈਂ ਗੇਟ ਕੋਲ ਹੀ ਆ ਗਿਆ ਸੀ।
ਆ ਜਾਓ, ਟਾਈਮ ਕਿੰਨਾ ਹੋ ਗਿਆ?
ਉਹ ਬਸ ਮੈਂ ਟਾਈਮ ਲੱਗ ਗਿਆ ਸੀ, ਆ ਗਿਆ, ਗੇਟ ਕੋਲੇ ਆ ਗਿਆ, ਬਸ ਮੈਂ ਦੋ ਮਿੰਟ 'ਚ ਆ ਗਿਆ।
ਆ ਜਾਓ, ਆ ਜਾਓ। ਆ ਗਏ?
ਮੈਂ ਤਾਂ ਗੇਟ ਕੋਲ ਹੀ ਆ ਗਿਆ ਸੀਗਾ।
ਮੈਂ ਕਿਹਾ ਇੰਨਾ ਟਾਈਮ ਹੋ ਗਿਆ ਗਿਆ ਨੂੰ ਤੁਹਾਨੂੰ।
ਉਹ ਆੜ੍ਹਤੀ ਕਿਤੇ ਗਿਆ ਸੀ, ਉਹਨੇ ਆਉਣ ਲੱਗਾ ਕਿੰਨਾ ਟਾਈਮ ਲਾਤਾ। ਆ ਸਮੋਸੇ ਲਿਆ।
ਲੈ ਆਏ?
ਹੋਰ ਜਾ ਪਲੇਟਾਂ ਪਲੂਟਾਂ ਲੈ ਕੇ ਆ ਜਾ, ਮਿੰਟ ਮਾਰ। ਭਰਾਵਾ, ਘਰ ਵਾਲੀ ਵੀ ਖੁਸ਼ ਰੱਖਣੀ ਪੈਂਦੀ ਐ, ਕੀ ਕਰੀਏ, ਘਰ ਵਾਲੀਆਂ ਸਾਂਭਣੀਆਂ ਕਿਹੜਾ ਸੌਖੀਆਂ ਨੇ। ਚੱਲ ਅੱਜ ਇੰਨਾ ਖੁਸ਼ ਹੋ ਜੂਗੀ।
ਸੌਸ ਪਾ ਲਈ, ਮੰਮੀ ਨੂੰ ਵੀ ਦਿਆ ਵਾਂ, ਹੂੰ ਕਹੂਗੀ ਪਤਾ ਨੀ ਕੱਲੇ ਕੱਲੇ ਖਾ ਜਾਂਦੇ ਆ। ਆ ਡੈਡੀ ਵਾਸਤੇ ਰੱਖਤਾ।
ਲੈ ਚੱਕ, ਪਾਣੀ ਜਿਹਾ ਤਾਂ ਲੱਗ ਗਿਆ, ਇਹ ਲੱਗੀ ਜਾਊਗਾ, ਫੇਰ ਦੇਖਦੀ ਆ ਇਹਨੂੰ। ਅੰਦਰ ਦੇਖਾਂ ਉਹ ਕੀ ਕਰਦੀ ਫਿਰਦੀ ਆ ਹੇਮਾ ਮਾਲਣੀ।
ਮੰਮੀ ਜੀ, ਮੈਂ ਤੁਹਾਡੇ ਵਾਸਤੇ ਸਮੋਸਾ ਲੈ ਕੇ ਆਈ ਸੀ।
ਨਾ ਇਹ ਕਿਹੜੀ ਖੁਸ਼ੀ ਚ ਮੰਗਾਏ ਆ ਹੁਣ?
ਮੰਮੀ ਜੀ, ਭੁੱਖ ਲੱਗੀ ਸੀ, ਵੈਸੇ ਹੀ ਮੰਗਾ ਲਏ, ਉਹ ਮੰਡੀ ਗਏ ਸੀਗੇ।
ਆਹ ਨਾ ਤੂੰ ਆਪਦੀ ਜੀਭ ਤੇ ਮਾੜਾ ਮੋਟਾ ਕੰਟਰੋਲ ਕਰਨਾ ਸਿੱਖ ਲੈ। ਹੁਣ ਤਾਂ ਤੂੰ ਰੋਟੀਆਂ ਖਾ ਕੇ ਹਟੀ ਆ, ਹੈ ਘਰੇ ਚੌਲ ਪਏ ਆ, ਚੌਲ ਬਣਾ ਲੈਂਦੀ।
ਮੰਮੀ ਜੀ, ਇਹ ਕਿਹੜਾ ਲੱਖ ਦੇ ਆਏ ਆ, ਸੌ ਰੁਪਏ ਦੇ ਸਮੋਸੇ ਆਏ ਆ।
ਸੌ ਰੁਪਏ ਨੂੰ ਤੂੰ ਹੀ ਜਾਣਦੀ ਆ ਕੁੜੇ? ਲੈ ਕਮਾਲ ਹੋ ਗਈ, ਮੈਂ ਤਾਂ ਦਸ ਰੁਪਏ ਲਾਉਣ ਲੱਗੀ ਸੌ ਵਾਰੀ ਸੋਚਦੀ ਆ।
ਮੰਮੀ ਜੀ, ਤੁਹਾਡੇ ਵਾਲਾ ਟਾਈਮ ਕੁਝ ਹੋਰ ਸੀਗਾ।
ਨਹੀਂ, ਮੈਨੂੰ ਤਾਂ ਤੇਰੇ ਆ ਟਾਈਮ ਦੀ ਨਹੀਂ ਸਮਝ ਆਉਂਦੀ। ਆਹ ਤੇਰੀ ਜੀਭ ਤੇ ਕੰਟਰੋਲ ਕਰ ਲਾ। ਜੀਭ ਦੇ ਸਵਾਦ ਨੇ ਤਾਂ ਨਾ ਘਰ ਪੱਟੇ ਆ। ਆ ਜੀਭ ਨਾ ਇਹ ਤਾਂ ਬਹੁਤ ਕੁਛ ਮੰਗਦੀ ਆ, ਇਹਨੂੰ ਕੀ ਆਖਣਾ, ਇਹ ਤੇ ਕੰਟਰੋਲ ਕਰ ਤੂੰ।
ਮੰਮੀ
ਤੂੰ ਘਰ ਖੁੰਗਲ ਕਰ ਦੇਂਗੀ ਸਾਡਾ।
ਮੰਮੀ ਜੀ, ਤੁਸੀਂ ਸਮੋਸਾ ਖਾਣਾ ਕਿ ਨਹੀਂ?
ਲਿਆ ਫੜਾ, ਹੁਣ ਤਾਂ ਖਾਣਾ ਹੀ ਪਊਗਾ, ਸਿੱਟਣਾ ਥੋੜੀ ਆ। ਸੌ ਰੁਪਿਆ ਲਾਇਆਗਾ, ਘੱਟ ਖਰਚੇ ਕਰਿਆ ਕਰ।